ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਆ ਜੀ ਝੋਨਾ ਲਾਉਣ। ਉਧਰ ਸੀ ਟਿੰਡੀਆਂ, ਐਸ ਲਾਉਣ ਲੱਗੇ ਝੋਨਾ। ਵੱਟਾਂ ਪੋਚਣ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਅੱਧਾ ਕਿੱਲਾ ਵੱਟ ਪੋਚੀ ਹੈ ਜੇ, ਬਾਕੀ ਇੱਕ ਉਧਰ ਲੱਗਿਆ ਪਿਆ ਵੱਟਾਂ ਤਗੜੀਆਂ ਕਰਨ। ਇਸ ਖੇਤ 'ਚ ਲੱਗ ਰਿਹਾ ਦੂਜੀ ਵਾਰ ਝੋਨਾ, ਵੈਸੇ ਪਹਿਲੀ ਵਾਰੀ ਲਾ ਰਹੇ ਆ ਕਾਫੀ ਸਾਲ ਬਾਅਦ।
ਵੱਟਾਂ ਪੋਚਣੀਆਂ ਸੌਖੀਆਂ ਆਪਣੇ ਵੱਟਾਂ ਪੋਚਣੀਆਂ ਸੌਖੀਆਂ, ਹਲਾਂ ਨਾਲ ਹੀ ਕੱਦੂ ਕਰਾਂਗੇ।
ਕਲਟੀਵੇਟਰ ਲਈ ਜਾਂਦਾ।
ਅੱਜ ਕੋਈ ਠੰਡ ਹੈ
ਮੌਸਮ ਠੰਡਾ ਹੋ ਗਿਆ ਹਨੇਰੀ ਤੋਂ ਬਾਅਦ, ਮੀਂਹ ਤਾਂ ਮਾੜਾ ਮੋਟਾ ਹੀ ਆਇਆ।
ਤਾਂ ਹੀ ਚਾਲੂ ਕਰਿਆ ਲਾਉਣਾ ਠੰਡ 'ਚ।
ਦੇਖੋ ਜੀ, ਪਹਿਲੀ ਵਾਰ ਝੋਨਾ ਲਾਉਣਾ, ਪੈਲੀ ਥੋੜ੍ਹੀ ਜਿਹੀ ਰੇਤਲੀ ਹੈ।
ਨਰਮੇ ਤੋਂ ਤੰਗ ਹੋ ਕੇ ਲਾਉਂਦੇ ਆ।
ਨਰਮੇ ਨੇ ਪਰੇਸ਼ਾਨ ਕੀਤੇ ਸੀਗੇ, ਗੁਲਾਬੀ ਸੁੰਡੀ ਲੈ ਬੈਠੀ ਜਮਾਂ ਹੀ, ਇਸ ਕਰਕੇ ਝੋਨਾ ਲਾਉਣ ਲੱਗੇ ਆ। ਮਜਬੂਰੀ ਹੈ ਝੋਨਾ ਲਾਉਣਾ, ਸ਼ੌਂਕ ਨਹੀਂ ਗਾ, ਕਿਉਂਕਿ ਨਰਮੇ ਵਰਗੀ ਤਾਂ ਰੀਸ ਹੈ ਨਹੀਂ ਸੀਗੀ ਜੇਕਰ ਹੋ ਜਾਇਆ ਕਰਦਾ।
ਆ ਜਾ, ਪਾਣੀ ਸੁੱਕ ਜੂ ਉਦੋਂ ਨੂੰ,
ਉਹ ਆਇਆ ਬਾਈ ਟਰੈਕਟਰ ਵਾਲਿਆ,
ਲਾਈਟ ਵੀ ਹੈ ਨਹੀਂ ਗੀ ਇੱਥੋਂ।
ਕੱਟ ਲੱਗਿਆ ਹੋਇਆ, ਹਨੇਰੀ ਸੀ, ਲਾਈਟ ਆਈ ਨਹੀਂ ਗੀ।
ਉਹ ਗੱਲ ਹੋ ਗਈ, ਲੱਗੇ ਝੋਨਾ ਲਾਉਣ,
ਮੀਂਹ ਵੀ ਬੰਦ ਹੋ ਗਿਆ ਤੇ ਲਾਈਟ ਵੀ ਗਈ।
ਮੀਂਹ ਬੰਦ ਹੋ ਗਿਆ ਤੇ ਲਾਈਟ ਵੀ ਖਰਾਬ ਹੋ ਗਈ। ਬਾਕੀ ਡੱਗੀਆਂ ਦੇ ਬਈ ਤਾਂ ਹੀ ਕਾਮਯਾਬ ਹੈ।
ਜਿਹੜਾ ਪਾਣੀ ਹੈ ਇਸ ਡੈਮ ਦਾ ਆ ਰਿਹਾ, ਸਾਹਮਣੇ ਡੈਮ ਬਣਿਆ ਹੋਇਆ,
ਇਹ ਡੱਗੀ ਭਰੀ ਪਈ ਹੈ ਫੁੱਲ।
ਇੱਕ ਡੱਗੀ ਉਧਰ ਭਰੀ ਪਈ ਹੈ, ਡੈਮ ਹੋ ਰਿਹਾ
ਜੇ 3 ਦਿਨ ਲਾਈਟ ਨਾ ਵੀ ਆਵੇ ਨਾ, ਪਾਣੀ ਤਾਂ ਵੀ ਵਾਧੂ ਹੈ।
ਪਾਣੀ। ਠੀਕ ਹੈ, ਤਿੰਨ ਦਿਨਾਂ ਝਾਲ ਝੱਲ ਸਕਦੇ ਆ। ਡੈਮ ਦੇ ਸਹਾਰੇ ਇੱਥੇ ਪਾਣੀ ਚੱਲ ਰਿਹਾ। ਇੱਕ ਮੋਟਰ ਦਾ ਪਾਣੀ ਤਾਂ ਇੱਥੇ ਕੁਝ ਵੀ ਨਹੀਂ ਕਰਦਾ ਹੈਗਾ।
ਇੱਕ ਮੋਟਾ ਥੱਲੇ ਵੜੀ ਜਾਂਦਾ ਕਿਆਰੇ 'ਚ। ਹਾਂ, ਪੱਕੇ ਵਾਹਣੇ ਕੰਮ ਕਰ ਜਾਂਦੀ ਮੋਟਰ।
ਇੱਕ ਮੋਟਰ ਤਾਂ ਮਤਲਬ ਜਿਹੜੇ ਦੋ ਕਿਆਰੇ ਮਸਾਂ ਹੀ ਲਾਵੇ ਹਨਾ ਹੱਥ ਨੂੰ,
ਮੈਂ ਤਾਂ ਸਾਰਾ ਦਿਨ ਐਸੀ ਪਈ ਹੈ ਤਾਂ ਹੀ ਸੁੱਕੀ ਜਾਊ ਇੱਕ ਕੀ ਮਸਾਂ ਭਰੂਗੀ।
ਇੱਕ ਕਿਆਰਾ ਨਹੀਂ ਭਰਦੀ।
ਬਾਕੀ ਬਾਹਣ ਰੇਤਲੇ ਆ,
ਬਾਹਣਾ ਰੇਤ ਲੈਣਾ ਹਜੇ ਪੱਕੇ ਹੈ ਨਹੀਂ ਉਹਨੇ।
ਹੌਲੀ ਹੌਲੀ ਮਿੱਟੀ ਗਲ ਕੇ ਬਣ ਜੂਗੀ।
ਪੰਜਾਬ 'ਚ ਤਾਂ ਮਿੱਟੀ ਕਾਲੀ ਹੋਈ ਪਈ ਹੈਗੀ ਕਰਕੇ, ਇਸ ਮਿੱਟੀ ਚਮਕ।
8 ਸਾਲਾਂ ਬਾਅਦ ਲੱਗਦਾ ਇੱਥੇ ਦੁਬਾਰੇ। 8 ਸਾਲ ਪਹਿਲਾਂ ਲਾਇਆ ਸੀ।
ਉਧਰ ਆ ਗਿਆ ਨਵਾਂ ਫਾਰਮਰ ਆਇਆ ਫਿਰ ਬੱਟਾਂ ਪੋਚ ਇਧਰ ਆ ਕੇ।
ਇਹ ਕੱਦੂ ਕਹਿੰਦਾ ਕੱਦੂ ਲਿਆਓ।
ਇਹ ਕੱਦੂ ਮੰਗਾਈ ਜਾਂਦਾ, ਕਹਿੰਦਾ ਕੱਦੂ ਲਿਆਓ, ਕਹਿੰਦਾ ਕੱਦੂ ਕਿਵੇਂ ਕਰਾਂਗੇ, ਕਹਿੰਦਾ ਲਾਵਾਂਗੇ। ਇਹਨੂੰ ਬੱਚੇ ਨੂੰ ਹਜੇ ਪਤਾ ਨਹੀਂਗਾ ਕੱਦੂ ਕਿਵੇਂ ਕਰਦੇ ਹੁੰਦੇ ਆ, ਕਿਉਂਕਿ ਇੱਧਰ ਨਰਮੇ ਵਾਲੀਆਂ ਝੋਨੇ ਝਾਨੇ ਤਾਂ ਘੱਟ ਵੱਧ ਹੀ ਹੁੰਦੇ ਸੀਗੇ। ਆਇਆ ਸਹਿਜ, ਕਿਵੇਂ ਲੱਗਦਾ ਝੋਨਾ ਫਿਰ?
ਕੱਦੂ ਲੈ ਕੇ ਨਹੀਂ ਆਇਆ? ਇਹ ਟਰੈਕਟਰ ਲਈ ਜਾਂਦਾ, ਕੱਦੂ ਕਿੱਥੇ ਆ?
ਕੱਦੂ ਇਹਦੇ ਨਾਲ ਹੀ ਕਰਾਂਗੇ।
ਅੱਛਾ, ਕੱਦੂ ਇਹਦੇ ਨਾਲ ਕਰਨ ਵਾਲੇ, ਕੱਦੂ ਲੈ ਕੇ ਆਓ।
ਬੰਨਣਾ ਪਊਗਾ। ਮਨਪ੍ਰੀਤ ਕਹਿੰਦਾ ਬੰਦੇ ਨਾਲ ਕਰਿਓ। ਤੂੰ ਲਾ ਕੇ ਵੇਖ ਲੈ, ਤਿੰਨ ਵਾਰੀ ਮਾਰਨੇ ਪੈਣਗੇ। ਮਨਪ੍ਰੀਤ ਕਹਿੰਦਾ ਤਿੰਨ ਵਾਰੀ, ਹਲ ਹਲ ਤਿੰਨ ਵਾਰੀ।
ਪੁਰਾਣੇ ਤਰੀਕੇ ਦੇ ਕੱਦੂ ਕਰਕੇ ਦੇਣੇ ਹੈਗੇ, ਜੇ ਨਾ ਲੋਟ ਆਇਆ ਫਿਰ ਰੋਟਾਵੇਟਰ ਨਾਲ ਕਰਨਾ ਹੈਗਾ। ਪਹਿਲੀ ਗੱਲ ਤਾਂ ਲੋਟ ਆ ਹੀ ਜਾਊਗਾ। ਰੋਟਾਵੇਟਰ ਤਾਂ ਵਿੱਚ ਜ਼ਿਆਦਾ ਕੰਮ ਖਰਾਬ ਜਿਹਾ ਕਰਦਾ, ਤਾਂ ਕਰਕੇ ਨਹੀਂ ਲਾਇਆ, ਨਹੀਂ ਫਿਰ ਹੌਲੀ ਹੌਲੀ ਰੋਟਾਵੇਟਰ ਨਾਲ ਕਰਾਂਗੇ।
ਐਂ ਦੀ ਬਾਜ
ਆ ਜਾ। ਹਾਂ, ਬੰਨਾ ਦੇਖਿਆ ਜਾ ਕੇ।
ਪਤਾ ਨਹੀਂ ਆਏ ਵਿੱਚ ਕਰ ਲਓ ਨਾ, ਕੱਠੇ ਜਿਹੇ ਲਿਆਉਣੇ ਪੈਣਗੇ, ਕੱਠੇ ਜਿਹੇ ਲਿਆਉਣੇ ਪੈਣਗੇ ਦੂਜੇ।
ਹੂੰ, ਪੈਰ ਹੀ ਵਾਲੇ ਖੁੱਬਦੇ ਆ ਵਿੱਚ।
ਉਹ ਪੋਲਾ ਤਾਂ ਹੈਗਾ ਥਾਂ।
ਹੂੰ,
ਹੁਣ ਆਇਆ ਵੀ ਜਿੰਨਾ ਚਿਰ ਝੋਨਾ ਵੱਢੀ ਦਾ ਨਹੀਂ ਗਾ ਤੇ ਪਹੁੰਚ ਤਾਂ ਹੀ ਰੱਖਣੇ ਪੈਣਗੇ। ਮੈਨੂੰ ਲੱਗਦਾ ਕੱਛਾ ਲੈ ਗਈ ਪਊਗੀ ਰਵਾਂ।
ਹਾਂ, ਕੱਛੇ ਵਧੀਆ ਰਹਿਣਗੇ ਉਹ, ਅੱਧੇ ਹੁੰਦੇ ਨਾ ਪੰਜਾਬ ਵਾਲਿਆਂ ਕੋਲੇ। ਪਾਣੀ ਟੁੱਟੂ ਉੱਥੇ। ਚੱਲ ਚੱਲ ਜਾਣ ਦੇ, ਫਿਰ ਉਹਨੂੰ ਪਜਾਮਾ ਚੜਾਉਣਾ ਪਊਗਾ। ਆਹ ਦੇਖੋ ਵੀ ਪੁਰਾਣੇ ਤਰੀਕੇ ਦੇ ਕੱਦੂ ਹੁੰਦਾ। ਪਹਿਲਾਂ ਕੱਦੂ ਐਸ ਰੋਟ ਕਰਦੇ ਹੁੰਦੇ ਸੀਗੇ।
ਐ ਨਾ ਲਿਫਟ ਲਿਫਟ ਬੰਨ ਲਾ, ਇੱਕੋ ਜਿਹੇ ਲੱਗਣ ਜਮਾਂ।
ਇਹ ਦੱਸਾਂ ਕਦੋਂ ਇਹ ਪੋਲਾ ਕਰਕੇ ਨਾ ਕੋਈ ਐਡੇ ਗੁਜ਼ਰ।
ਟਰੈਕਟਰ ਤਾਂ ਨਹੀਂ ਖੁੱਲਦਾ ਹਨਾ?
ਨਾ ਭਾਈ, ਕੱਢ ਨਹੀਂ ਦੋ।
ਦੇਖੋ ਜੋ ਸਾਹਮਣੇ ਲੇਬਰ ਲੱਗੀ ਪਈ ਆ ਪਨੀਰੀ ਪੱਟਣਾ, ਤੇ ਇੱਥੇ ਆਪਾਂ ਕੱਦੂ ਕਰਨਾ ਸ਼ੁਰੂ ਕਰ ਦਿੱਤਾ। ਇਹ ਤੋਂ ਬਾਅਦ ਝੋਨਾ ਲਾਉਣਾ। ਲਾਉਂਦੇ ਦੀ ਵੀਡੀਓ ਅਸੀਂ ਨਹੀਂ ਪਾ ਸਕਦੇ ਕਿ ਕਿਸੇ ਕਾਰਨ ਵਸ ਪਿਆ ਹੈਗਾ, ਲੱਗਿਆ ਪਿਆ ਕਹੀ ਲੈ ਕੇ। ਤੜਕੇ 4 ਵਜੇ ਦਾ ਉੱਠਿਆ, ਕਹਿੰਦਾ ਮੈਂ ਪਹਿਲਾਂ ਕੱਦੂ ਕਰਕੇ ਆਉਂਗਾ ਜਾ ਕੇ। ਅਜੇ ਇਹਨੂੰ ਪਤਾ ਹੈ ਨਹੀਂ ਕੱਦੂ ਹੁੰਦਾ ਕਿਵੇਂ ਆ। ਕੱਦੂ ਬੱਲ ਦੇ ਤੋੜਨ ਲੱਗ ਗਿਆ ਸੀ ਕੱਦੂਆਂ ਦੀ ਹੂੰ,
ਤੂੰ ਤੋੜਨ ਲੱਗ ਗਿਆ ਹੋਊਗਾ।
ਮੈਂ ਤਾਂ ਨਹੀਂ ਤੋੜਨ ਲੱਗਿਆ।
ਤੂੰ ਹੀ ਲੱਗਿਆ। ਬਸ ਕਰ।
ਬਸ।
ਕੱਦੂ ਤਾਂ ਕਲਟੀਵੇਟਰ ਨਾਲ ਹੀ ਵਧੀਆ ਹੁੰਦਾ, ਕੋਈ ਜ਼ਿਆਦਾ ਦਿੱਕਤ ਨਹੀਂ ਆਉਂਦੀ ਗੀ, ਕਿਉਂਕਿ ਰੇਤਲੀ ਹੈ ਮਿੱਟੀ ਜ਼ਿਆਦੇ, ਇਸ ਕਰਕੇ ਸਹੀ ਹੋਈ ਜਾਂਦਾ ਕੱਦੂ। ਰੋਟਾਵੇਟਰ ਮਾਰਦੇ ਇਸ ਦਾ ਵਿੱਚ ਫਿਰ ਬਾਹਲੀ ਰਬਦੜ ਜੀ ਬਣ ਜਾਂਦੀ ਹੈ। ਪੱਕੇ ਬਾਣ ਚ ਰੋਟਾਵੇਟਰ ਨਾਲ ਵੀ ਕਰਾਂਗੇ। ਸਹਿਜ ਭੱਜ ਕੇ ਦਿਖਾ, ਭੱਜ ਕੇ ਦਿਖਾਈ ਇਹਦੇ ਵੀ ਦੀ ਕਿ ਵਧੀਆ ਬਣੀ ਜਾਂਦਾ। ਓਕੇ ਰਿਪੋਰਟ ਆ ਬਈ। ਹੂੰ ਹੂੰ ਰੋਟਾਵੇਟਰ ਤਾਂ ਮਤਲਬ ਜਮਾ ਹੀ ਕਰਨ ਦਾ ਕੰਮ ਹੈਂ। ਠੀਕ ਆ। ਮਾੜਾ ਪਾਣੀ ਸੁਕਾਉਣਾ ਪਊਗਾ ਪਾਣੀ।
ਪਾਣੀ ਤਾਂ ਸੁੱਕ ਜੂਗਾ, ਪਾਣੀ ਤਾਂ ਜਾਂਦਾ।